ਦੇਖੋ, ਪਹਿਲੀ ਗੱਲ ਤਾਂ ਭਗਵਾਨ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਠੀਕ ਠਾਕ ਰਹੇ। ਸਾਡੇ ਵੱਲੋਂ ਪੂਰਨ ਪ੍ਰਬੰਧ ਕੀਤੇ ਗਏ ਨੇ। ਦਰਿਆਵਾਂ ਦੇ ਵਿੱਚ ਪਾਣੀ ਜਿਸ ਹਿਸਾਬ ਦੇ ਨਾਲ ਵਧ ਰਿਹਾ, ਪਿਛਲੇ ਸਾਲ ਦੇ ਕੰਪੈਰੀਟਿਵਲੀ ਥੋੜ੍ਹਾ ਬਹੁਤ ਵੱਧ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਹਲੇ ਘੱਟ ਹੈ। ਸੋ ਇਹਦੇ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਜੇ ਕਮੀ ਆ ਰਹੀ ਹੈ, ਹੁਣ ਹਿਮਾਚਲ ਚੋਂ ਕੌਲ ਡੈਮ ਤੋਂ ਪਾਣੀ ਛੱਡਤਾ ਇਹਨਾਂ ਨੇ, ਉਹਦਾ ਖਮਿਆਜਾ ਜਿਹੜਾ ਉਹ ਸਾਨੂੰ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਔਰ ਇਹ ਪੰਜਾਬ ਦੀ ਤਰਾਸਦੀ ਹੈ ਕਿ ਨਹਿਰੀ ਪਾਣੀ ਤਾਂ ਦੂਜੀਆਂ ਸਟੇਟਾਂ ਵਰਤ ਰਹੀਆਂ ਨੇ ਤੇ ਜਦੋਂ ਮਰਨਾ, ਹੜ੍ਹ ਆਉਣਾ ਤਾਂ ਉਹ ਸਾਡੇ 'ਤੇ ਆਉਣਾ। ਆਹ ਹੁਣ ਤੁਸੀਂ ਹਿਮਾਚਲ ਦੀ ਗੱਲ ਦੇਖ ਲਓ। ਸੋ ਇਸ ਕਰਕੇ ਨਾਨ ਰਿਪੇਰੀਅਨ ਸਟੇਟਸ ਨੂੰ ਜਿਹੜਾ ਪਾਣੀ ਦਿੱਤਾ ਗਿਆ, ਉਹ ਸਾਡੇ ਪੰਜਾਬ ਦੇ ਪਾਣੀਆਂ 'ਤੇ ਡਾਕਾ ਹੈ, ਸਾਡੇ ਪੰਜਾਬ ਦੇ ਕਿਸਾਨਾਂ ਦੇ ਹੱਕਾਂ 'ਤੇ ਡਾਕਾ ਹੈ। ਆਹ ਹੁਣ ਪਿੱਛੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੋਈ ਸੀ, ਪਰ ਅਸੀਂ ਪੂਰੀ ਤਰ੍ਹਾਂ ਲੱਗੇ ਹੋਏ ਹਾਂ। ਡੇਲੀ ਸਾਡੀ ਮੀਟਿੰਗਾਂ ਹੁੰਦੀਆਂ ਨੇ। ਸੋ ਜੋ ਵੀ ਪ੍ਰਬੰਧ ਹੋ ਸਕਦੇ ਆ, ਉਹ ਅਸੀਂ ਸਾਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਕੋਈ ਘਬਰਾਉਣ ਦੀ ਲੋੜ ਨਹੀਂ, ਬਾਕੀ ਭਗਵਾਨ ਮਿਹਰ ਕਰੇ। ਇਨਕਾਰ ਕਰਨ ਵਾਲੇ, ਉਹਨਾਂ ਲਈ ਵੀ ਕਿਹੜਾ ਰਾਈਟ ਹੈ ਕਿ ਉਹ ਇਨਕਾਰ ਕਰ ਦੇਣ? ਜੇ ਇੰਡਸ ਸਮਝੌਤੀ, ਇੰਡਸ ਜਿਹੜੀ ਵਾਟਰ ਟ੍ਰੀਟੀ ਹੈ, ਜੇ ਕੇਂਦਰ ਸਰਕਾਰ ਹਿੰਮਤ ਹੈ ਉਹ ਤੇ ਦ੍ਰਿੜ ਰਹਿਣ, ਕਿਸੇ ਦੇ ਦਬਾਅ 'ਚ ਨਾ ਆਉਣ। ਜਦੋਂ ਆਜ਼ਾਦੀ ਤੋਂ ਬਾਅਦ ਪਾਣੀਆਂ ਦੀ ਵੰਡ ਹੋਈ ਹੈ, ਸਾਰਾ ਪਾਣੀ ਤਾਂ ਪਾਕਿਸਤਾਨ ਨੂੰ ਦੇ ਦਿੱਤਾ ਇਹਨਾਂ ਨੇ। ਉਹਨੂੰ ਰੱਦ ਕਰਨ ਤੇ ਕਾਇਮ ਰਹਿਣ, ਉਹ ਪਾਣੀ ਸਾਨੂੰ ਦੇਣ, ਅਸੀਂ ਆਪਣੇ ਕਿਸਾਨਾਂ ਦੀਆਂ ਲੋੜਾਂ ਪੂਰੀਆਂ ਕਰੀਏ। ਪਾਣੀ ਬਚਿਆ, ਹਰਿਆਣਾ ਕੋਈ ਸਾਡਾ ਦੁਸ਼ਮਣ ਨਹੀਂ ਹੈ, ਸਾਡੇ ਭਰਾ ਹੈ ਉਹ, ਅਸੀਂ ਪਾਣੀ ਆਪ ਦੇਵਾਂਗੇ ਉਹਨਾਂ ਨੂੰ, ਪਰ ਇਹ ਤਾਂ ਕਰਨ ਨਾ। ਅੱਜ ਗੇਂਦ ਤਾਂ ਉਹਨਾਂ ਦੇ ਪਾਲੇ ਦੇ ਵਿੱਚ ਹੈ, ਆਪਦੀ ਡਿਊਟੀ ਉਹ ਨਿਭਾਉਂਦੇ ਨਹੀਂ। ਨਾਲੇ ਸਾਡਾ ਕੰਮ ਪੂਰਾ ਹੋਵੇ, ਸਾਡੇ ਕਿਸਾਨ ਖੁਸ਼ਹਾਲ ਹੋਣ, ਹਰਿਆਣੇ ਦੇ ਵੀ ਹੋਣ, ਸਾਰੇ ਖੁਸ਼ਹਾਲ ਹੋਣ। ਅਸੀਂ ਤਾਂ ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਆ ਨਾ। ਪੰਜਾਬ ਦੇ ਤਾਂ ਲੋਕਾਂ ਦੀ ਖਾਸੀਅਤ ਹੀ ਇਹ ਹੈ, ਸਭ ਦਾ ਭਲਾ ਚਾਹੁੰਦੇ ਹਾਂ ਅਸੀਂ। ਇਹ ਕੇਂਦਰ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾਵੇ। ਔਰ ਅੱਜ ਇੱਕ ਮੌਕਾ ਹੈ, ਕੇਂਦਰ ਸਰਕਾਰ ਕੋਲ ਇੱਕ ਮੌਕਾ ਹੈ, ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ ਨੇ, ਪੰਜਾਬ ਦੇ ਪਾਣੀ ਖੋਹੇ ਗਏ ਨੇ, ਅੱਜ ਉਹਨੂੰ ਸੁਧਾਰਨ ਦਾ ਮੌਕਾ ਹੈ। ਕੇਂਦਰ ਸਰਕਾਰ ਉਹਦਾ ਸੁਧਾਰੀ ਕਰੇ ਤੇ ਚਨਾਬ ਦਰਿਆ ਦਾ ਪਾਣੀ ਸਾਨੂੰ ਦੇਵੇ, ਅਸੀਂ ਅੱਗੇ ਦੇਵਾਂਗੇ।